ਸੰਤ ਬਾਬਾ ਅਤਰ ਸਿੰਘ ਜੀ ਉਹਨਾਂ ਦੇ ਕੋਲੇ ਗਏ ਤੇ ਸਵਾਲ ਕੀਤਾ, ਕਹਿੰਦੇ ਮੈਂ ਤੁਹਾਨੂੰ ਹਰ ਰੋਜ਼ ਦੇਖਦਾ, ਤੁਸੀਂ ਨਾਮ ਦੇ ਵਿੱਚ ਜੁੜੇ ਰਹਿੰਦੇ ਹੋ, ਪਰਮਾਤਮਾ ਦੇ ਨਾਮ ਨੂੰ ਜਪਦੇ ਹੋ, ਤੇ ਕਹਿੰਦੇ ਕਿੰਨਾ ਸਮਾਂ ਹੀ ਬੰਦਗੀ ਦੇ ਵਿੱਚ ਤੁਸੀਂ ਜੁੜਦੇ ਰਹਿੰਦੇ ਹੋ, ਤੁਸੀਂ ਕਰਦੇ ਕੀ ਹੋ ਇੰਨਾ ਸਮਾਂ ਬੈਠ ਕੇ? ਤੇ ਗੁਰੂ ਪਿਆਰ ਵਾਲੇ ਭਾਈ ਜੋਧ ਸਿੰਘ ਜੀ ਨੇ ਕਿਹਾ, ਕਹਿੰਦੇ ਮੈਂ ਉਸ ਪਰਮਾਤਮਾ ਦਾ ਨਾਮ ਜਪਦਾ, ਬੰਦਗੀ ਕਰਦਾ ਹਾਂ, ਤੇ ਕਹਿੰਦੇ ਮੈਂ ਇਹ ਦੇਸ਼ ਛੱਡ ਕੇ ਦੂਜੇ ਦੇਸ਼ ਦੇ ਵਿੱਚ ਚਲਾ ਜਾਂਦਾ। ਹੁਣ ਉਹਨਾਂ ਨੇ ਜਦੋਂ ਇਹ ਗੱਲ ਕਹੀ ਨਾ, ਸੰਤ ਬਾਬਾ ਅਤਰ ਸਿੰਘ ਜੀ ਉਹਦੇ ਮਨ ਦੇ ਵਿੱਚ ਆਇਆ, ਕਹਿੰਦੇ ਕਿਹੜਾ ਦੇਸ਼ ਹੈ ਉਹ ਜਿਹਦੇ ਵਿੱਚ ਤੁਸੀਂ ਹਰ ਰੋਜ਼ ਜਾਂਦੇ ਹੋ? ਆਪਾਂ ਵੀ ਤਾਂ ਦੇਸ਼ ਦੇ ਵਿੱਚ ਰਹਿੰਦੇ ਆ ਨਾ। ਤੇ ਗੁਰੂ ਪਿਆਰ ਵਾਲੇ ਉਹਨਾਂ ਨੇ ਸਮਝਾਇਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ,
ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ।
ਓਏ ਨੀ ਤੇਰਾ ਦੇਸ, ਇਹ ਨੀ ਤੇਰਾ ਦੇਸ ਮਨਾ।